ਗੁਰਦਾਸਪੁਰ ਉਸ ਵੇਲੇ ਵੱਡਾ ਹਾਦਸਾ ਹੋਣੋਂ ਟਲ ਗਿਆ, ਜਦੋਂ ਸਵਾਰੀਆਂ ਦਾ ਭਰਿਆ ਈ ਰਿਕਸ਼ਾ ਗੀਤਾ ਭਵਨ ਰੋਡ ਨੂੰ ਜਾਂਦੇ ਈ ਰਿਕਸ਼ਾ ਦਾ ਟਾਇਰ ਖੁੱਲ੍ਹ ਗਿਆ ਤਾਂ ਵਾਪਰ ਗਿਆ ਹਾਦਸਾ। ਰੋਂਗ ਸਾਈਡ ਤੇ ਖੜੀ ਗੱਡੀ ਦੇ ਵਿੱਚ ਵੱਜਾ ਈ ਰਿਕਸ਼ਾ। ਗੱਡੀ ਵਾਲੇ ਕਹਿੰਦੇ ਨੇ ਕਿ ਸਾਡਾ ਨੁਕਸਾਨ ਭਰੋ। ਈ ਰਿਕਸ਼ਾ ਚਾਲਕ ਦਾ ਕਹਿਣਾ ਹੈ ਕਿ ਮੈਂ ਗਰੀਬ ਆਦਮੀ ਹਾਂ ਤੇ ਹਾਦਸਾ ਕੁਦਰਤੀ ਹੋਇਆ ਹੈ। ਚੱਲਦੇ ਈ ਰਿਕਸ਼ਾ ਦਾ ਟਾਇਰ ਖੁੱਲ੍ਹ ਗਿਆ, ਮੈਂ ਕੋਈ ਜਾਣ ਬੁੱਝ ਕੇ ਨਹੀਂ ਮਾਰਿਆ। ਦੋਵਾਂ ਪਾਰਟੀਆਂ ਵਿੱਚ ਬਹਿਸ ਹੁੰਦੀ ਦੇਖ ਕੇ ਮੌਕੇ ਤੇ ਪੁਲਿਸ ਕਰਮਚਾਰੀ ਵੀ ਪਹੁੰਚ ਗਏ। ਤੁਹਾਨੂੰ ਦੱਸ ਦਈਏ ਕਿ ਗੀਤਾ ਭਵਨ ਰੋਡ ਤੇ ਈ ਰਿਕਸ਼ਾ ਜਾ ਰਿਹਾ ਸੀ, ਸਵਾਰੀਆਂ ਦਾ ਭਰਿਆ ਹੋਇਆ ਸੀ, ਜਿਸ ਦਾ ਅਚਾਨਕ ਟਾਇਰ ਖੁੱਲ੍ਹਣ ਦੇ ਨਾਲ ਇੱਕ ਰੋਂਗ ਸਾਈਡ ਲੱਗੀ ਗੱਡੀ ਦੇ ਵਿੱਚ ਈ ਰਿਕਸ਼ਾ ਜਾ ਵੱਜਿਆ ਅਤੇ ਗੱਡੀ ਦਾ ਨੁਕਸਾਨ ਹੋ ਗਿਆ, ਪਰ ਸਵਾਰੀਆਂ ਦਾ ਬਚਾਅ ਹੋ ਗਿਆ। ਕਿਸੇ ਵੀ ਸਵਾਰੀ ਦੇ ਕੋਈ ਸੱਟ ਨਹੀਂ ਲੱਗੀ। ਇਹ ਹਾਦਸਾ ਗੁਰਦਾਸਪੁਰ ਹੋਇਆ ਹੈ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਗੱਲ ਭਾਜੀ ਇੱਦਾਂ ਵਾ ਵੀ ਇਹ ਆਉਂਦਾ ਬੱਸ ਅੱਡਿਓਂ ਸਵਾਰੀਆਂ ਲੈ ਕੇ, ਵੀ ਉਧਰੋਂ ਇੱਧਰ ਉਹ ਛੱਡਿਓ ਤੇ ਉੱਥੋਂ ਚੱਕਾ ਖੁੱਲ ਗਿਆ ਗੱਡੀ ਆਟੋ ਦਾ, ਆਟੋ ਦਾ ਚੱਕਾ ਖੁੱਲ ਗਿਆ ਤੇ ਇੱਥੇ ਗੱਡੀ ਖਲੋਤੀ ਸੀ ਤੇ ਇੱਥੇ ਭਾਈ ਉਹਨਾਂ ਦੀ ਗੱਡੀ ਖਲੋਤੀ। ਸਵਾਰੀਆਂ ਬਚਾਉਂਦੇ ਬਚਾਉਂਦੇ ਇਹਨੇ ਆਟੋ ਇੱਧਰ ਰੋਂਗ ਸਾਈਡ ਤੋਂ ਵਾਰਤਾ ਤੇ ਗੱਡੀ ਸਾਈਡ ਤੇ ਰੋਂਗ ਸਾਈਡ ਲੱਗੀ ਸੀ। ਉਹ ਇਹਨੂੰ ਬਚਾਉਂਦੇ ਬਚਾਉਂਦੇ ਉਹਦੇ ਨਾਲ ਗੱਡੀ ਨਾਲ ਵੱਜ ਗਿਆ। ਉਹ ਹੁਣ ਮਾਤੜ ਬੰਦਾ ਵਾ ਤੇ ਭਾਈ ਕਹਿੰਦੇ ਵੀ ਉਹ ਕੋਲ ਪੈਸੇ ਲੈਣੇ ਆ, ਰੁਪਈਆ 10,000 ਲੈਣਾ ਵਾ। ਉਹ ਹੁਣ ਆਪਣੇ ਪਰਸੋਂ ਜਨਾਨੀ ਉਹ ਰੋੜੇ ਹਸਪਤਾਲ ਦਾਖਲ ਕਰਾ ਕੇ ਲਿਆਂਦੀ ਆ ਤੇ ਉਹ ਕੋਲ 5000 ਰੁਪਇਆ ਵੀ ਹੈ ਨਹੀਂ ਆ। ਉਹ ਕਹਿੰਦਾ ਰੁਪਈਆ 2000 ਲੈਣਾ ਤੇ ਕੰਮ ਨਿਬੇੜ ਦੋ। ਉਹ ਆ ਭਾ ਆਂਦਾ ਏਜੰਸੀਆਂ ਕਰਾਉਣਾ, ਜਿੱਦਾਂ ਮਰਜ਼ੀ ਕਰਨਾ। ਇਹ ਗੱਲ ਦੇ।
ਗਲਤੀ ਕਿਹਦੀ ਮੰਨਦੇ ਤੁਸੀਂ?
ਗਲਤੀ ਭਾਜੀ ਹੁਣ ਇਹਨਾਂ ਨੇ ਵੀ ਗੱਡੀ ਸਾਈਡ ਤੇ ਲਾਈ ਆ, ਹੁਣ ਉਹਦਾ ਰੱਬ ਉਹਲੇ ਚੱਕਾ ਖੁੱਲ ਗਿਆ, ਯਕਦਮ ਖੁੱਲ ਗਿਆ।
ਅਚਾਨਕ ਖੁੱਲਿਆ?
ਅਚਾਨਕ ਹੀ। ਹੁਣ ਚੱਲਦੀ ਗੱਡੀ ਦਾ ਚੱਕਾ ਖੁੱਲ ਜਾ, ਹੁਣ ਕਿਸੇ 'ਚ ਵੱਜੇ ਤੇ ਕਸੂਰ ਤਾਂ ਕਿਸੇ ਦਾ ਹੁੰਦਾ ਨਹੀਂ। ਇਹ ਚੱਕਰ ਹੈ।
ਗੱਲ ਠੀਕ ਹੈ। ਕੀ ਗੱਲ ਹੋਈ ਬ੍ਰਦਰ?
ਭਾਜੀ, ਮੈਂ ਆ ਰਿਹਾ ਸੀ ਤੇ ਗੱਡੀ ਦਾ ਟਾਇਰ ਖੁੱਲ੍ਹ ਗਿਆ। ਸਵਾਰੀਆਂ ਬਚਾਉਂਦੇ ਬਚਾਉਂਦੇ ਇਹਨਾਂ ਦੀ ਗੱਡੀ ਨਾਲ ਗੱਡੀ ਲੱਗ ਗਈ। ਇਹੀ ਗੱਲ ਹੋਈ।
ਕਿੱਥੋਂ ਕਿੱਥੋਂ ਆ ਰਹੇ ਤੁਸੀਂ?
ਮੈਂ ਭਾਜੀ ਬੱਸ ਸਟੈਂਡ ਤੋਂ ਆ ਰਿਹਾ।
ਬੱਸ ਸਟੈਂਡ ਤੋਂ ਸਵਾਰੀ ਲੈ ਕੇ ਆਏ?
ਹਾਂਜੀ।
ਤੇ ਟਾਇਰ ਵੀ ਕਿੱਦਾਂ ਖੁੱਲ ਗਿਆ, ਕੀ ਗੱਲਬਾਤ ਹੋਈ?
ਟਾਇਰ ਭਾਜੀ ਚੱਲਦਾ ਚੱਲਦਾ ਖੁੱਲ੍ਹ ਗਿਆ ਮੈਨੂੰ। ਹਾਂਜੀ, ਹਾਂਜੀ।
ਅੱਛਾ, ਇਹ ਸਵਾਰੀਆਂ ਹੈਗੀਆਂ ਸੀ?
ਸਵਾਰੀਆਂ ਹੈਗੀਆਂ ਸਰ।
ਬਚਾਅ ਹੋ ਗਿਆ ਬਾਕੀ?
ਹਾਂਜੀ, ਸਵਾਰੀਆਂ ਬਚਾ ਲਈਆਂ ਜੀ।
ਇਹ ਕੀ ਨੁਕਸਾਨ ਹੋਇਆ ਗੱਡੀ ਦਾ?
ਇਹ ਗੱਡੀ ਦੇ ਉੱਤੇ ਮਾੜਾ ਜਿਹਾ ਡੈਂਟ ਪੈ ਗਿਆ, ਸਕਰੈਚ ਪੈ ਗਿਆ।
ਕੀ ਕਹਿੰਦੇ ਪਏ ਹੋ?
ਹਾਂਜੀ।
ਕੀ ਕਹਿੰਦੇ ਪਏ ਹੋ ਗੱਡੀ ਵਾਲੇ?
ਗੱਡੀ ਵਾਲੇ ਸਰ ਕਹਿਣ ਦੇ ਵੀ ਗੱਡੀ ਦਾ ਕੰਮ ਏਜੰਸੀਓਂ ਕਰਾਉਣਾ ਵਾ।
ਹਾਂਜੀ ਹਾਂਜੀ।
ਤੇਰਾ ਆਟੋ ਕਿਹੜਾ ਵਾ?
ਤੂੰ ਹੈ ਦੇਣ ਯੋਗ?
ਦੇਣ ਯੋਗ ਸਰ, ਮੈਂ ਤੇ ਆਖਿਆ ਵੀ ਜੋ ਮਤਲਬ।
ਆਹ ਤਾਂ ਤੁਸੀਂ ਲੋਕਾਂ ਦੀਆਂ ਗੱਡੀਆਂ ਤੋੜੀ ਜਾਓ, ਇਹ ਠੀਕ ਆ ਤੁਹਾਡਾ ਕੰਮ ਹਨਾ? ਇਹ ਗਦਰ ਪਾਤਾ।
ਕੀ ਗੱਲ ਹੋਈ ਭਾਜੀ?
ਇਹ ਡੈਥ ਹੋਈ ਸੀ, ਉਦੋਂ ਉੱਥੇ ਆਏ ਸੀ ਇਹ।
ਅੰਦਰੋਂ ਪੁੱਛ ਲਓ ਇਹਨਾਂ।
ਹੋਣ ਡਿਆ ਸਾਡੇ ਮਤਲਬ ਕਿਰਿਆ ਆਪਣੇ
ਵਾਰਕੀ ਦਾ।
ਵਾਰਕੀ ਦਾ ਸੀ ਤੇ ਉਹ ਆਏ ਤੇ ਗੱਡੀ ਤੇ ਖਿਲਾਰੀ ਸੀ ਇੱਥੇ, ਤੇ ਇਹ ਕੀ ਪਤਾ ਹੁਣ ਸਾਨੂੰ ਇਹ ਕਿੱਦਾਂ ਵੱਜੀ ਹੈ, ਤਾਂ ਸਾਨੂੰ ਸੁਨੇਹਾ ਗਿਆ ਵੀ ਇੱਦਾਂ ਦਾ ਗੱਡੀ ਮਾਰੀ ਹੈ। ਸਾਨੂੰ ਇਹ ਨਹੀਂ ਪਤਾ ਵੀ ਕਿੱਦਾਂ ਵੱਜੀ ਕੀ ਹੈ।
ਨੁਕਸਾਨ ਕਿੰਨਾ ਕੁ ਹੋਇਆ ਤੁਹਾਡਾ ਭਾਜੀ?
ਸਾਹਮਣੇ ਤੁਸੀਂ ਵੇਖ ਲਓ।
ਕੋਈ ਅੰਦਾਜ਼ਾ?
ਤੁਹਾਨੂੰ ਪਤਾ ਹੈੱਡ ਲਾਈਟ ਵੀ ਟੁੱਟੀ ਆ, ਕਈ ਕੁਛ ਹੋ ਗਿਆ। ਤੇ ਅੱਜ ਕੱਲ੍ਹ ਤੇ ਭਾਵੇਂ ਸਕੂਟਰ ਮਾੜਾ ਜਿਹਾ ਖਰਾਬ ਹੋਵੇ ਤੇ ਉਹਦੇ ਤੇ ਐਵੇਂ ਹਜ਼ਾਰ 2-4 ਹਜ਼ਾਰ ਲੱਗ ਜਾਂਦਾ, ਤੇ ਇਹ ਤੇ ਫਿਰ ਗੱਡੀ।
ਕੀ ਕਹਿ ਰਹੇ ਭਾਜੀ, ਉਹ ਕਰਾਉਂਦੇ ਠੀਕ ਕਹਿੰਦੇ?
ਹੈਂ?
ਨਹੀਂ, ਉਹਨਾਂ ਨੇ ਥਾਣੇ ਕੰਪਲੇਂਟ ਕੀਤੀ ਆ, ਆਪੇ ਉੱਥੇ ਵੇਖ ਲੈਂਦੇ ਕੀ ਕਰਦੇ।
ਆਹੋ।
ਹਾਂ, ਪੁਲਿਸ ਆ ਗਈ ਹੈ ਮੌਕੇ ਤੇ।
ਆਹੋ।
ਥਾਣੇ ਕੰਪਲੇਂਟ ਕੀਤੀ ਹੈ, ਉਹ ਜੋ ਵੀ ਉੱਥੇ ਫੈਸਲਾ, ਜੋ ਵੀ ਥਾਣੇ ਫੈਸਲਾ ਹੋਏਗਾ ਉਹ ਵੇਖ ਲੈਣਗੇ ਨਾ।